ਮੰਡੀ ਰਿਆਸਤ ਦਾ ਰਾਜਾ ਸਿੱਧ ਸੈਨ, ਜੋ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ਰਨ ਵਿੱਚ ਆਇਆ ਸੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨਾਂ ਨਾਲ ਮੰਡੀ ਰਿਆਸਤ ਸੁਰੱਖਿਅਤ ਹੋਈ ਸੀ। ਜਿੱਦਾਂ ਹੀ ਬਾਬਾ ਬੰਦਾ ਸਿੰਘ ਬਹਾਦਰ ਨੇ ਪਹਾੜੀ ਰਿਆਸਤਾਂ ਵੱਲ ਹਮਲਾ ਕਰਨ ਲਈ ਆਏ ਤੇ ਸਿੱਧ ਸੈਨ ਮੰਡੀ ਰਿਆਸਤ ਦਾ ਰਾਜਾ ਸੀ, ਉਸ ਨੇ ਆਪਣੀ ਫੌਜਾਂ ਵੀ ਉੱਥੇ ਭੇਜੀਆਂ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇੱਕ ਦਿਨ ਪਹਿਲਾਂ ਮੰਡੀ ਰਿਆਸਤ ਦੇ ਰਾਜੇ ਨੂੰ ਇਹ ਚਿੱਠੀ ਲਿਖ ਕੇ ਦੱਸਿਆ ਕਿ ਕੱਲ੍ਹ ਤੇਰੇ ਘਰ ਅੱਗ ਲੱਗੇਗੀ, ਤੂੰ ਜੋ ਵੀ ਇੰਤਜ਼ਾਮ ਕਰ ਸਕਦਾ ਹੈ ਕਰ ਲਈ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਹੁਕਮਾਂ ਨਾਲ ਅਗਲੇ ਦਿਨ ਹੀ ਉਸ ਮੰਡੀ ਰਿਆਸਤ ਦੇ ਰਾਜੇ ਦੇ ਘਰ ਅੱਗ ਲੱਗ ਗਈ। ਸਾਰੇ ਪੁਖਤਾ ਇੰਤਜ਼ਾਮ ਹੋਣ ਦੇ ਬਾਵਜੂਦ ਵੀ ਉਸ ਦਾ ਘਰ ਸੜਦਾ ਰਿਹਾ ਤੇ ਇੱਕਦਮ ਹੀ ਮੀਂਹ ਪੈਣ ਨਾਲ ਸਾਰੀ ਅੱਗ ਬੁਝ ਗਈ। ਇਸ ਤੋਂ ਬਾਅਦ ਮੰਡੀ ਰਿਆਸਤ ਦੇ ਰਾਜੇ ਨੂੰ ਅਹਿਸਾਸ ਹੋਇਆ, ਇਹ ਸਿੱਖ ਬਾਬਾ ਬੰਦਾ ਸਿੰਘ ਬਹਾਦਰ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬਖਸ਼ਿਆ ਹੋਇਆ ਹੈ ਅਤੇ ਸਿੱਧ ਸੈਨ ਮੰਡੀ ਦੇ ਰਾਜੇ ਨੇ ਆਪਣੀ ਸਾਰੀ ਫੌਜਾਂ ਪਹਾੜੀ ਰਿਆਸਤਾਂ ਵੱਲੋਂ ਵਾਪਸ ਬੁਲਾ ਲਈਆਂ। ਸਿੱਖ ਇਤਿਹਾਸ ਨਾਲ ਜੁੜੇ ਰਹਿਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ।